ਮੇਰਾ ਨਾਮ ਹਰਜੋਤ ਕੌਰ ਹੈ। ਮੇਰਾ ਜਨਮ ਉੱਨੀ ਸੌ ਚੁਰਾਸੀ ਦੇ ਪੰਜਾਬ ਵਿੱਚ ਹੋਇਆ ਸੀ। ਉਹ ਸਾਲ ਸਿੱਖਾਂ ਲਈ ਬਹੁਤ ਹੀ ਦੁੱਖ ਤੇ ਦਰਦ ਭਰਿਆ ਸੀ। ਭਾਵੇਂ ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਪਰ ਜੋ ਤੀਹ ਸਾਲ ਪਹਿਲਾਂ ਪੰਜਾਬ ਵਿੱਚ ਹੋਇਆ, ਅਫਸੋਸ ਕਿ ਉਸ ਦਾ ਮੈਨੂੰ ਅੱਜ ਤੱਕ ਨਹੀਂ ਪਤਾ। ਪਿਛਲੇ ਇੱਕ ਸਾਲ ਤੋਂ ਮੈਨੂੰ ਥੋੜਾ-ਥੋੜਾ ਪਤਾ ਲੱਗਣਾ ਸ਼ੁਰੂ ਹੋਇਆ ਤੇ ਮੇਰਾ ਇੰਟਰਸਟ ਹੋਰ ਵੱਧਦਾ ਗਿਆ। ਤੇ ਹੁਣ ਪੂਰੇ ਤੀਹ ਸਾਲ ਬਾਅਦ ਇਹ ਪਤਾ ਕਰਨਾ ਚਾਹੁੰਦੀ ਹਾਂ ਕਿ ਸੱਚ ਕੀ ਹੈ। ਉਹਨਾਂ ਲੋਕਾਂ ਨੂੰ ਮਿਲ ਕੇ ਜੋ ਉਸ ਵੇਲੇ ਉੱਥੇ ਸੀ ਤੇ ਉਹਨਾਂ ਦੀਆਂ ਅਣਸੁਣੀਆਂ ਆਵਾਜ਼ਾਂ ਨੂੰ ਦੁਨੀਆ ਤੱਕ ਪਹੁੰਚਾਉਣਾ। ਤਕਰੀਬਨ ਸਭ ਨੂੰ ਇਹ ਪਤਾ ਕਿ ਆਪਰੇਸ਼ਨ ਬਲੂ ਸਟਾਰ ਵੇਲੇ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਹੋਇਆ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਸਿੱਖ ਰੈਫਰੈਂਸ ਲਾਇਬਰੇਰੀ ਤੇ ਵੀ ਹਮਲਾ ਹੋਇਆ ਸੀ। ਇਸ ਬਾਰੇ ਹੋਰ ਜਾਣਨ ਲਈ ਮੈਂ ਇੱਕ ਖਾਸ ਆਈ ਵਿਟਨੈਸ ਨੂੰ ਮਿਲਣ ਲਈ ਆਈ ਹਾਂ।
ਤੇ ਮੇਰੇ ਪਤੀ ਸਰਦਾਰ ਦਵਿੰਦਰ ਸਿੰਘ ਦੁੱਗਲ ਸਿੱਖ ਰੈਫਰੈਂਸ ਲਾਇਬਰਰੀ ਹਰਮੰਦਰ ਸਾਹਿਬ ਦੇ ਇੰਚਾਰਜ ਸਨ। ਉੱਨੀ ਸੌ ਚੁਰਾਸੀ ਵਿੱਚ ਅਸੀਂ ਦਰਬਾਰ ਸਾਹਿਬ ਹੀ ਰਹਿੰਦੇ ਸੀ, ਜਿੱਥੇ ਸਿੱਖ ਰੈਫਰੈਂਸ ਲਾਇਬਰਰੀ ਹੈ, ਉਹਦੇ ਨਾਲ ਸਾਨੂੰ ਰਹਿਣ ਲਈ ਸਥਾਨ ਮਿਲਿਆ ਹੋਇਆ ਸੀ। ਉੱਥੇ ਹੀ ਰਹਿੰਦੇ ਸੀ ਅਸੀਂ। ਰਹਿਣ ਸਥਾਨ ਵੀ ਉਹੀ ਸੀ ਤੇ ਕੰਮ ਕਰਨ ਦਾ ਸਥਾਨ ਵੀ ਉਹੀ ਸੀ।
ਮੈਂ ਪਹਿਲਾਂ ਵੀ ਕਈ ਵਾਰ ਸ਼੍ਰੀ ਹਰਿਮੰਦਰ ਸਾਹਿਬ ਗਈ ਹਾਂ, ਫੈਮਿਲੀ ਦੇ ਨਾਲ, ਸਕੂਲ ਦੇ ਟ੍ਰਿਪ ਦੇ ਨਾਲ, ਪਰ ਹੁਣ ਜਦ ਜਾਵਾਂਗੀ ਤੇ ਸ਼ਾਇਦ ਇਸ ਪਵਿੱਤਰ ਸਥਾਨ ਨੂੰ ਇੱਕ ਅਲੱਗ ਨਜ਼ਰੀਏ ਨਾਲ ਦੇਖਾਂਗੀ। ਮੈਂ ਇਹ ਸੋਚਦੀ ਹਾਂ ਕਿ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਲਾਇਬ੍ਰੇਰੀ ਦੇ ਵਿੱਚ ਕੀ ਸੀ।
ਲਾਇਬ੍ਰੇਰੀ ਵਿੱਚ ਗੁਰੂ ਸਾਹਿਬਾਨ ਦੇ ਹਸਤ ਲਿਖਤ ਆਦੇਸ਼ ਹੈਗੇ ਸਨ ਜੀ, ਹੁਕਮਨਾਮੇ ਸਨ ਹਸਤ ਲਿਖਤ। ਲੱਕੜ ਦੀਆਂ ਐਸੀਆਂ ਪੱਟੀਆਂ ਜਿਨ੍ਹਾਂ ਦੇ ਉੱਤੇ ਚਾਂਦੀ ਦੇ ਚੜੇ ਹੋਏ ਸਨ ਪੱਤਰੇ। ਉਹਨਾਂ ਚਾਂਦੀ ਦੇ ਪੱਤਰਿਆਂ ਉੱਤੇ ਗੁਰੂ ਸਾਹਿਬਾਨ ਦੇ ਆਪਣੇ ਹੱਥਾਂ ਨਾਲ ਲਿਖੇ ਹੋਏ ਹਸਤ ਲਿਖਤ ਹੁਕਮਨਾਮੇ ਸੀ ਸੰਗਤ ਦੇ ਨਾਮ। ਔਰ ਉਹ ਗਿਣਤੀ ਅਗਰ ਆਪਾਂ ਕਰ ਸਕੀਏ ਤਾਂ ਮੇਰਾ ਖਿਆਲ ਦੋ ਸੌ ਦੇ ਕਰੀਬ ਜ਼ਰੂਰ ਹੋਣਗੇ, ਇਸ ਤੋਂ ਜ਼ਿਆਦਾ ਭਾਵੇਂ ਹੋਣ, ਘੱਟ ਨਹੀਂ ਹੋਣੇ। ਬਿਰਧ ਬੀੜਾਂ ਸੀਗੀਆਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ, ਜਿਨ੍ਹਾਂ ਦੀ ਸੇਵਾ ਹਰ ਹਫਤੇ ਹੁੰਦੀ ਸੀ। ਇਤਿਹਾਸ ਦੀਆਂ ਕਿਤਾਬਾਂ ਸੀਗੀਆਂ ਉੱਥੇ, ਪਰਸ਼ੀਅਨ ਚ ਲਿਖੀਆਂ ਹੋਈਆਂ ਕਿਤਾਬਾਂ ਸੀਗੀਆਂ, ਉਰਦੂ ਚ ਲਿਖੀਆਂ ਹੋਈਆਂ ਕਿਤਾਬਾਂ ਸੀਗੀਆਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਸਿਰਫ ਇੱਕ ਧਰਮ ਦੀਆਂ ਕਿਤਾਬਾਂ ਸੀਗੀਆਂ। ਪਹਿਲੀ ਜੂਨ ਨੂੰ ਜਿਹੜੀ ਗੋਲੀ ਚੱਲੀ ਹੈ ਨਾ ਜੀ, ਉਹ ਫੌਜ ਨੇ ਚਲਾਈ ਸੀ, ਉਹ ਸਰਟਨ ਹੈਗਾ। ਗੋਲੀ ਚੱਲੀ, ਲਾਇਬ੍ਰੇਰੀ ਦੀਆਂ ਦੀਵਾਰਾਂ ਚੋਂ ਲੰਘ ਕੇ ਅਲਮਾਰੀਆਂ ਦੇ ਤੱਕ ਉਹ ਗੋਲੀ ਆਈ। ਅਸੀਂ ਅਲਮਾਰੀਆਂ ਦੇ ਪਿੱਛੇ ਲੁਕੇ। ਚਾਰ ਬੰਦੇ ਸੀ ਜੀ, ਮੈਂ, ਸਰਦਾਰ ਦਵਿੰਦਰ ਸਿੰਘ ਦੁੱਗਲ, ਇੱਕ ਸੇਵਾਦਾਰ ਸੀ ਬੇਦੀ, ਇੱਕ ਬਲਬੀਰ ਸਿੰਘ, ਹਰਦੀਪ ਸਿੰਘ ਇੱਕ ਅਸਿਸਟੈਂਟ ਹੈਗਾ ਸੀ ਜੀ ਉੱਥੇ।
ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਮੈਂ ਅਤੇ ਡਾਕਟਰ ਦਵਿੰਦਰ ਸਿੰਘ ਦੁੱਗਲ ਅਤੇ ਉਹਨਾਂ ਦੇ ਮਿਸਿਜ ਤੇ ਇੱਕ ਦੋ ਸਟਾਫ ਦੇ ਬੰਦੇ ਹੋਰ ਸਨ, ਅਸੀਂ ਇਕੱਠਿਆਂ ਬੈਠ ਕੇ ਖਾਣਾ ਖਾਧਾ। ਖਾਣਾ ਖਾਂਦਿਆਂ ਹੀ ਇੱਕ ਵੱਜ ਕੇ ਕੁਝ ਮਿੰਟ ਤੇ ਫਾਇਰਿੰਗ ਸ਼ੁਰੂ ਹੋ ਗਈ ਤੇ ਫਾਇਰਿੰਗ ਦੌਰਾਨ ਅਸੀਂ ਇਕੱਠੇ ਹੀ ਰਹੇ ਹਾਂ। ਫਾਇਰਿੰਗ ਉਹ ਸ਼ਾਮ ਤੱਕ ਚੱਲਦੀ ਰਹੀ, ਸ਼ਾਮ ਤੱਕ ਅਸੀਂ ਉੱਥੇ ਇਕੱਠੇ ਰਹੇ ਹਾਂ।
ਅਲਮਾਰੀਆਂ ਦੇ ਥੱਲੇ ਲੁਕ ਲੁਕ ਕੇ, ਸਾਈਡਾਂ ਤੇ ਲੋਹੇ ਦੀਆਂ ਅਲਮਾਰੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਅਸੀਂ ਆਪਣੀ ਜਾਨ ਬਚਾਈ ਕਹਿ ਲਓ ਜਾਂ ਗੋਲੀਆਂ ਦਾ ਨਿਸ਼ਾਨਾ ਹੋਣ ਤੋਂ ਬਚੇ। ਇਹ ਪਹਿਲੀ ਜੂਨ ਦੀ ਹਰਕਤ ਹੈਗੀ ਔਰ ਇਹ ਫੌਜ ਦੀ ਹਰਕਤ ਹੈਗੀ ਹੈ, ਬਿਲਕੁਲ ਇਨਕਾਰ ਨਹੀਂ ਕੀਤਾ ਜਾ ਸਕਦਾ ਇਸ ਤੋਂ। ਤਿੰਨ ਜੂਨ ਚੁਰਾਸੀ ਨੂੰ ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਵਸ ਸੀਗਾ। ਪਹਿਲੀ ਜੂਨ ਨੂੰ ਚੱਲੀ ਗੋਲੀ, ਦੋ ਨੂੰ ਵੀ ਨਹੀਂ ਚੱਲੀ, ਤਿੰਨ ਨੂੰ ਵੀ ਨਹੀਂ ਚੱਲੀ, ਪਰ ਮਾਹੌਲ ਟੈਂਸ ਸੀਗਾ ਬਹੁਤ। ਦਰਬਾਰ ਸਾਹਿਬ ਇੰਨੀ ਕੁ ਸੰਗਤ ਸੀਗੀ ਕਿ ਤਿਲ ਸਿੱਟਣ ਨੂੰ ਥਾਂ ਨਹੀਂ ਸੀ। ਗਰਮੀ ਬਹੁਤ ਸੀ। ਮੈਂ ਲਾਇਬ੍ਰੇਰੀ ਗਈ, ਮੈਂ ਸਰਦਾਰ ਸਾਹਿਬ ਨੂੰ ਕਿਹਾ ਆਪਾਂ ਜਲੰਧਰ ਚੱਲੀਏ। ਕਹਿੰਦੇ ਨਹੀਂ ਜਾਣਾ, ਜਲੰਧਰ ਨਹੀਂ ਜਾਣਾ। ਸਰਦਾਰ ਸਾਹਿਬ ਨੂੰ ਸਾਰਾ ਪਤਾ ਸੀ ਵੀ ਗੱਡੀਆਂ ਬੰਦ ਹੋ ਗਈਆਂ, ਕਰਫਿਊ ਲੱਗ ਗਿਆ। ਮੈਨੂੰ ਨਹੀਂ ਦੱਸਿਆ ਉਹਨਾਂ ਨੇ, ਇਹ ਸੋਚ ਕੇ ਵੀ ਸ਼ਾਇਦ ਪੈਨਿਕ ਹੋ ਜਾਏਗੀ ਜਾਂ ਕਿੱਦਾਂ ਹੋਏਗਾ। ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਇਹ ਕਰਫਿਊ ਬਾਹਰ ਬਾਹਰ ਸੀ। ਹਾਂਜੀ, ਕਰਫਿਊ ਜ਼ਰੂਰ ਸੀ, ਬਾਹਰ ਸੀ।
ਕੁਰਬਲ ਕੁਰਬਲ ਮਚ ਗਈ, ਜਿੰਨੇ ਲੋਕੀ ਸੀਗੇ ਉਹਨਾਂ ਦਾ ਬਾਹਰ ਜਾਣਾ ਬੰਦ ਹੋ ਗਿਆ। ਹਰਮੰਦਰ ਸਾਹਿਬ ਇਤਨੇ ਲੋਕ, ਬਾਹਰ ਜਾਣ ਦਾ ਕਿਸੇ ਨੂੰ ਅਲਾਉਡ ਹੀ ਨਹੀਂ, ਕੋਈ ਜਾ ਹੀ ਨਹੀਂ ਸਕਦਾ ਹਰਮੰਦਰ ਸਾਹਿਬ ਤੋਂ ਬਾਹਰ, ਬਾਹਰ ਨਹੀਂ ਨਿਕਲ ਸਕਦਾ। ਕਰਫਿਊ ਲੱਗ ਗਿਆ ਜੀ, ਗੋਲੀ ਚੱਲਣੀ ਸ਼ੁਰੂ ਹੋ ਗਈ।
ਜਿਹੜਾ ਬਾਹਰ ਜਾਂਦਾ ਸੀ ਉਹਨੂੰ ਉਹ ਸ਼ੂਟ ਕਰਦੇ ਸਨ ਆਰਮੀ ਵਾਲੇ।
ਸ਼ਾਮ ਪੈ ਗਈ, ਬਹੁਤ ਗਰਮੀ ਸੀਗੀ। ਰਾਤ ਨੂੰ ਅਸੀਂ ਬਾਹਰ ਮੰਜੇ ਡਾਹ ਲਈਦੇ ਸੀ ਜੀ।
ਸਵੇਰੇ ਜਦੋਂ ਮਹਾਰਾਜ ਦਾ ਵਾਕ ਲਿਆ ਗਿਆਨੀ ਜੀ ਨੇ, ਨਾਲ ਦੀ ਨਾਲ ਬਲਾਸਟ ਹੋਇਆ। ਇਸ ਤਰ੍ਹਾਂ ਦਾ ਬਲਾਸਟ ਮੈਂ ਜ਼ਿੰਦਗੀ 'ਚ ਨਹੀਂ ਜੀ ਸੁਣਿਆ ਸੀ। ਐਦਾਂ ਲੱਗੇ ਵੀ ਸਾਰੀ ਬਿਲਡਿੰਗ ਥੱਲੇ ਆ ਜਾਣੀ ਹੈ। ਬਲਾਸਟ ਬਹੁਤ ਜ਼ੋਰ ਦਾ ਸੀਗਾ, ਬਹੁਤ ਜ਼ਬਰਦਸਤ ਧਮਾਕਾ ਸੀ। ਮੰਜੇ ਚੁੱਕ ਕੇ ਅੰਦਰ ਕਰ ਲਏ। ਦੋ ਕਮਰੇ ਸਾਡੇ ਕੋਲ, ਜਰਾ ਜਿੰਨਾ ਦਰਵਾਜ਼ਾ ਖੋਲੀਏ, ਠਾਹ ਗੋਲੀ ਆਏ ਸਾਹਮਣੇ। ਦਰਵਾਜ਼ਾ ਬੰਦ ਕਰ ਲਈਏ, ਗੋਲੀ ਚੱਲਣੀ ਸ਼ੁਰੂ ਹੋ ਗਈ, ਬੰਦੇ ਮਰਨੇ ਸ਼ੁਰੂ ਹੋ ਗਏ, ਉੱਥੇ ਮਰ ਗਏ, ਉੱਥੇ ਮਰ ਗਏ। ਕਿੰਨੇ ਲੋਕੀ ਚੀਕਾਂ ਮਾਰ ਮਾਰ ਮਰੇ, ਕਿੰਨੇ ਲੋਕੀ ਥੱਲੇ ਡਿੱਗੇ, ਸਰੋਵਰ 'ਚ ਡਿੱਗੀਆਂ ਲਾਸ਼ਾਂ ਲੋਕਾਂ ਦੀਆਂ। ਤੁਸੀਂ ਅੰਦਾਜ਼ਾ ਲਾਓ, ਇੱਥੋਂ ਇਸ ਤੋਂ ਜ਼ਿਆਦਾ ਹੋਰ ਕੀ ਘਿਨਾਉਣਾ ਪਾਪ ਹੋ ਸਕਦਾ।
ਚਾਰ ਨੂੰ ਵੀ ਸਾਰਾ ਦਿਨ, ਚਾਰ ਦੀ ਸਾਰੀ ਰਾਤ, ਪੰਜ ਨੂੰ ਟੈਂਕ ਵੀ ਆ ਗਏ ਨੇ ਅੰਦਰ।
ਪੰਜ ਦਾ ਸਾਰਾ ਦਿਨ, ਪੰਜ ਦੀ ਸਾਰੀ ਰਾਤ, ਛੇ ਨੂੰ ਸ਼ਾਮ ਨੂੰ ਪੰਜ ਵਜੇ ਤੱਕ ਦੇਖੋ ਤੁਸੀਂ ਗੋਲੀ ਚੱਲਦੀ ਰਹੀ ਬਰਾਬਰ। ਫਿਰ ਅਨਾਉਂਸਮੈਂਟ ਹੋ ਗਈ ਕਿ ਜੀ ਕਰਫਿਊ ਬੰਦ ਹੋ ਗਿਆ, ਕਰਫਿਊ ਖੁੱਲ ਗਿਆ, ਨਿਕਲ ਜਾਓ। ਤੇ ਮੈਂ ਜ਼ਬਰਦਸਤੀ ਮੈਂ ਹੀ ਕੀਤੀ, ਵੈਸੇ ਤਾਂ ਮੈਂ ਹੀ ਕਹੂੰਗੀ ਵੀ ਮੈਂ ਹੀ ਕੀਤੀ ਕਿ ਚੱਲੀਏ ਆਪਾਂ ਇੱਥੋਂ ਨਿਕਲ ਚੱਲੀਏ। ਅਸੀਂ ਨਿਕਲ ਪਏ ਜੀ, ਲੇਕਿਨ ਉਦੋਂ ਤੱਕ ਲਾਇਬ੍ਰੇਰੀ ਦਾ ਪੱਤਾ ਵੀ ਨਹੀਂ ਸੀ ਹਿੱਲਿਆ, ਬਿਲਕੁਲ ਇੰਟੈਕਟ ਸੀ।
ਸੱਤ ਨੂੰ ਮੈਂ ਸਵੇਰੇ ਅੱਠ ਨੌ ਵਜੇ ਦੇ ਕਰੀਬ ਆਪਣੇ ਕਮਰੇ ਚੋਂ ਬਾਹਰ ਨਿਕਲ ਕੇ ਦੇਖਿਆ, ਉਹ ਵੀ ਰੀਂਗ ਕੇ ਜ਼ਮੀਨ ਤੇ ਪੈ ਕੇ ਦੇਖਿਆ ਵੀ ਲਾਇਬ੍ਰੇਰੀ ਦੇ ਵਿੱਚੋਂ ਕੋਈ ਮਤਲਬ ਐਦਾਂ ਦਾ ਧੂਆਂ, ਕੋਈ ਫਾਇਰ ਨਹੀਂ ਸੀ ਹੈ ਏਦਾਂ। ਮੈਂ ਸ਼ੌਂਕ ਰੱਖਦਾ ਸਾਂ ਵੀ ਦੇਖਾਂ ਵੀ ਜਿੱਥੇ ਮੇਰੀ ਡਿਊਟੀ ਚੱਲਦੀ ਹੈ ਵੀ ਉਹ ਠੀਕ ਹੈ, ਦੂਰੋਂ ਵੇਖਾਂ, ਤੇ ਮੈਨੂੰ ਉਹ ਠੀਕ ਜਾਪਿਆ ਸੱਤ ਨੂੰ।
ਰਸਤੇ ਸਾਨੂੰ ਫੌਜੀਆਂ ਨੇ ਰੋਕਿਆ ਸੀਗਾ, ਉਹਨਾਂ ਨੇ ਕਿਹਾ ਸੀ ਹੱਥ ਉੱਪਰ ਕਰਕੇ ਜਾਣਾ ਹੈ, ਹੱਥ ਉੱਪਰ ਕਰਕੇ ਜਾਣਾ ਮਤਲਬ ਤੁਸੀਂ ਸਰੈਂਡਰ ਕੀਤਾ, ਅਸੀਂ ਤੁਹਾਨੂੰ ਹਰਾ ਕੇ ਕੱਢਿਆ, ਇਸ ਕਰਕੇ ਹੱਥ ਉੱਪਰ ਕਰਕੇ ਨਿਕਲੋ। ਸਰਦਾਰ ਸਿੰਘ ਦੁੱਗਲ ਨੇ ਕਿਹਾ ਹੱਥ ਉੱਪਰ ਨਹੀਂ ਕਰਨੇ, ਮੈਂ ਹੱਥ ਏਦਾਂ ਥੱਲੇ ਹੀ ਜਾਣੇ ਆ ਮੇਰੇ, ਜਿੱਦਾਂ ਮੈਂ ਤੁਰਿਆ ਜਾਣਾ, ਤੂੰ ਜਿੰਨੀਆਂ ਮਰਜ਼ੀ ਸੋਟੀਆਂ ਮਾਰੀ ਜਾ। ਹਲੇ ਉਦੋਂ ਕਰਫਿਊ ਨਹੀਂ ਸੀ, ਤਾਂ ਵੀ ਸਾਨੂੰ ਇਹ ਆਰਡਰ ਹੋ ਰਿਹਾ ਸੀ ਵੀ ਹੱਥ ਉੱਪਰ ਕਰਕੇ ਜਾਓ। ਅਸੀਂ ਨਹੀਂ ਹੱਥ ਉੱਪਰ ਕੀਤੇ, ਏਦਾਂ ਹੀ ਹੱਥ ਨੀਚੇ ਰੱਖ ਕੇ ਆ ਗਏ ਔਰ ਅਸੀਂ ਆ ਗਏ ਗੁਰਦੁਆਰਾ ਬਾਬਾ ਦੀਪ ਸਿੰਘ ਤੱਕ।
ਸੱਤ ਜੂਨ ਸ਼ਾਮ ਨੂੰ ਮੈਨੂੰ ਵੀ ਫੌਜ ਨੇ ਫੜ ਲਿਆ। ਉਹਨਾਂ ਨੇ ਸਾਨੂੰ ਇਹ ਹੁਕਮ ਦਿੱਤਾ, ਆਰਡਰ ਕੀਤਾ ਵੀ ਬਾਜੂ ਉੱਪਰ ਕਰਕੇ ਕੱਲਾ ਕੱਲਾ ਆਈ ਜਾਓ। ਉਹ ਸਾਨੂੰ ਇੱਕ ਕਿਸਮ ਦਾ ਇਹ ਸਮਝਦੇ ਸਨ ਜਿਵੇਂ ਅਸੀਂ ਪਾਕਿਸਤਾਨ ਦੇ ਹੋਈਏ ਜਾਂ ਕਿਸੇ ਹੋਰ ਮੁਲਕ ਦੇ ਹੋਈਏ, ਦੇਸ਼ ਦੇ ਹੋਈਏ, ਹੋਰ ਕਿਸੇ ਕੰਟਰੀ ਦੇ ਹੋਈਏ। ਉਹ ਸਾਡੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਸਨ।
ਸਾਨੂੰ ਲੋਕਾਂ ਨੇ ਇਦਾਂ ਟਰੀਟ ਕੀਤਾ ਸੀ ਜੀ ਉਦੋਂ ਜਿਵੇਂ ਅਸੀਂ ਰਿਫਿਊਜੀ ਹੁੰਨੇ ਆ। ਮੈਂ ਆਪਣੇ ਸਰਦਾਰ ਸਾਹਿਬ ਨੂੰ ਕਹਿੰਦੀ ਸੀ ਵੀ ਮੈਂ ਪਾਕਿਸਤਾਨ ਨਹੀਂ ਦੇਖਿਆ ਬਣਦਾ, ਪਰ ਇਸ ਇਨਸੀਡੈਂਟ ਨੇ ਮੈਨੂੰ ਪਾਕਿਸਤਾਨ ਦਿਖਾ ਦਿੱਤਾ।
ਸਿੱਖ ਫੈਮਿਲੀਜ਼ ਦੀਆਂ ਔਰਤਾਂ, they were trying to give me clothes, ਕਿਉਂਕਿ ਅਸੀਂ ਉੱਥੋਂ ਤਿੰਨਾਂ ਕੱਪੜਿਆਂ ਚੋਂ ਨਿਕਲੇ ਸੀ। ਦਰਬਾਰ ਸਾਹਿਬ ਤੋਂ ਤਿੰਨਾਂ ਕੱਪੜਿਆਂ 'ਚ ਮੈਂ ਨਿਕਲੀ ਸੀ, ਤਿੰਨਾਂ ਕੱਪੜਿਆਂ 'ਚ ਸਰਦਾਰ ਸਾਹਿਬ ਨਿਕਲੇ ਸੀ। ਅਸੀਂ ਉਹ ਧੋ ਲੈਣੇ, ਸੁਕਾ ਲੈਣੇ ਤਾਂ ਪਾ ਲੈਣੇ, ਤਾਂ ਜਿੰਨੀ ਦੇਰ ਉਹ ਲਾਹੁਣੇ ਉਨੀ ਦੇਰ ਚਾਦਰਾਂ ਲਪੇਟੀ ਰੱਖਣੀਆਂ, ਅੰਡਰ ਅੰਡਰ ਗਾਰ ਆਲੇ ਦੁਆਲੇ ਦੀਆਂ ਔਰਤਾਂ। ਮੇਰਾ ਖਿਆਲ ਆ ਆਪਾਂ ਮਾਈਆਂ ਨੂੰ ਏਦਾਂ ਸੂਟ ਨਹੀਂ ਦਿੰਦੇ ਜੀ ਜਿੱਦਾਂ ਆਪਣਾ ਉਤਾਰ ਮੈਨੂੰ ਦੇਣ ਆਉਂਦੀਆਂ ਸੀ। ਮੈਨੂੰ ਭੁੱਲਣੇ ਨਹੀਂ ਉਹ ਦਿਨ। ਮੈਂ ਨਿਖੇਧੀ ਵੀ ਨਹੀਂ ਕਰਦੀ ਜੀ ਕਿਸੇ ਦੀ, ਨਾ ਮੈਂ ਕਿਸੇ ਦੀ ਬੁਰਾਈ ਕਰਦੀ ਹਾਂ, ਪਰ ਮੈਨੂੰ ਲੱਗਦਾ ਕਿਸੇ ਨੂੰ ਭੀਖ ਦੇਣਾ ਉਹਨੂੰ ਮਾਰ ਦੇਣ ਦੇ ਬਰਾਬਰ ਹੁੰਦਾ। ਕੋਈ ਗੱਲ ਨਹੀਂ, ਛੇ ਨੂੰ ਅਸੀਂ ਗਏ ਸੀ, ਚੌਦਾਂ ਨੂੰ ਅਸੀਂ ਨਿਕਲੇ, ਅੱਠ ਦਿਨ ਭੁੱਖੇ ਵੀ ਰਹਿ ਸਕਦੇ ਸੀ। ਤੁਸੀਂ ਪਲੀਜ਼ ਮੈਨੂੰ ਨਾ ਫੋਲੋ ਇਹਨਾਂ ਗੱਲਾਂ, ਮੈਨੂੰ ਨਾ ਫੋਲੋ, ਕਿਉਂਕਿ ਮੇਰੇ ਜ਼ਖਮ ਬਹੁਤ ਤੇਜ਼ ਹੋ ਜਾਣਗੇ, ਮੈਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਪਰ ਲੋਕਾਂ ਨੇ ਜ਼ਖਮ ਬਹੁਤ ਦਿੱਤੇ ਔਰ ਉਹਨਾਂ ਨੇ ਦਿੱਤੇ ਜਿਹੜੇ ਜਿਹੜੇ ਕਹਿੰਦੇ ਨੇ ਅਸੀਂ ਸਿੱਖੀ ਦੇ ਹਮਦਰਦੀ ਹੈ।
ਹੁਣ ਤੱਕ ਸਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਸੱਤ ਜੂਨ ਦੇ ਸਵੇਰ ਤੱਕ ਲਾਇਬ੍ਰੇਰੀ ਬਿਲਕੁਲ ਠੀਕ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਿਰ ਲਾਇਬ੍ਰੇਰੀ ਨੂੰ ਹੋਇਆ ਕੀ? ਇਹ ਪਤਾ ਕਰਨ ਲਈ ਅਸੀਂ ਸਰਦਾਰ ਮਨਜੀਤ ਸਿੰਘ ਕਲਕੱਤੇ ਕੋਲ ਵੀ ਗਏ, ਜੋ ਉਸ ਟਾਈਮ ਐਸ ਜੀ ਪੀ ਸੀ ਦੇ ਮੈਂਬਰ ਸਨ।
ਸਿੱਖ ਰੈਫਰੈਂਸ ਲਾਇਬਰਰੀ ਚੋਂ ਇਹਨਾਂ ਸਾਰੀਆਂ ਕਿਤਾਬਾਂ ਲੈ ਲਈਆਂ ਚੁੱਕ ਕੇ, ਤੇ ਇੱਥੇ ਯੂਥ ਹੋਸਟਲ ਹੈ ਜੀਟੀ ਰੋਡ ਦੇ ਉੱਤੇ, ਆਰਮੀ ਲੈ ਕੇ ਗਈ ਤੇ ਪੁਲਿਸ ਵੀ ਨਾਲ ਹੀ ਸੀ।
ਕਿ ਜਿਹੜੇ ਲੋਕ ਕਹਿੰਦੇ ਆ ਵੀ ਬਲੂ ਸਟਾਰ ਦੇ ਵਿੱਚ ਸੜੀ ਸਾਰੀ ਲਾਇਬ੍ਰੇਰੀ, ਗਲਤ ਹੈਗਾ। ਲਾਇਬ੍ਰੇਰੀ ਬਲੂ ਸਟਾਰ ਛੇ ਤੱਕ ਨਹੀਂ ਸੜੀ ਸੀ ਜੀ, ਲਾਇਬ੍ਰੇਰੀ ਉਸ ਤੋਂ ਬਾਅਦ ਸਾੜੀ ਗਈ। ਪੰਦਰਾਂ ਨੂੰ ਅਸੀਂ ਜਦੋਂ ਵਾਪਸ ਗਏ, ਜਿਹੜੀ ਉਹ ਸੜੀ ਹੋਈ ਚੀਜ਼ ਸੀਗੀ, ਜਿਹੜੀ ਉਹ ਸੁਆਹ ਸੀ ਜੀ, ਉਹ ਸੁਆਹ ਅਖਬਾਰਾਂ ਦੀ ਸੀਗੀ। ਜੇ ਕਿਤਾਬਾਂ ਦੀ ਹੁੰਦੀ, ਜਿਲਦਾਂ ਹੁੰਦੀਆਂ, ਗੱਤੇ ਹੁੰਦੇ, ਅਲਮਾਰੀਆਂ ਅਗਰ ਸੀਗੀਆਂ ਟੁੱਟੀਆਂ ਭੱਜੀਆਂ ਅਲਮਾਰੀਆਂ, ਕੋਈ ਲੋਹਾ ਜਿਹੜਾ ਉਹ ਘੁਲ ਕੇ ਸਿੱਲ ਨਹੀਂ ਸੀ ਬਣ ਗਿਆ ਵੀ ਉਹ ਪਿਘਲ ਗਿਆ ਸੀ ਤੋਂ ਸਿਲ ਗਿਆ ਸੀ। ਉਹ ਸੀਗੀਆਂ ਖੜੀਆਂ ਉੱਥੇ। ਉੱਥੇ ਲੱਕੜ ਦੀਆਂ ਅਲਮਾਰੀਆਂ ਸੀ ਜੀ, ਸਾਗਵਾਨ ਦੀਆਂ ਅਲਮਾਰੀਆਂ ਸੀਗੀਆਂ ਪਈਆਂ ਅੰਦਰ ਇਤਨੀਆਂ ਵਧੀਆ, ਉਹ ਕਿੱਥੇ ਗਈਆਂ?
ਇੱਕ ਸਿੱਖ ਸੀਗਾ ਪੁਲਿਸ ਵਿੱਚ, ਰਣਜੀਤ ਸਿੰਘ ਨੰਦਾ, ਉਹ ਕਈ ਚਿਰਾਂ ਬਾਅਦ ਮੇਰੇ ਕੋਲ ਆਇਆ। ਉਸ ਨੇ ਮੈਨੂੰ ਕਿਹਾ ਕਿ ਇਦਾਂ ਕਰਕੇ ਇਹ ਜਦੋਂ ਉਸ ਯੂਥ ਹੋਸਟਲ ਲੈ ਕੇ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੀ, ਉਹਨਾਂ ਥੱਲੇ ਸੁੱਟ ਦਿੱਤੇ ਸਭ ਕੁਝ ਲਿਜਾ ਕੇ, ਕਿਤਾਬਾਂ ਢੇਰ ਕਰਤੀਆਂ।
ਤਾਂ ਕਹਿੰਦਾ ਮੈਂ ਪ੍ਰੋਟੈਸਟ ਕੀਤਾ ਕਿ ਵੀ ਇਹ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈਗੇ ਆ, ਵੀ ਹੱਥ ਲਿਖਤ ਨੇ ਕੋਈ ਦੂਜੇ ਨੇ। ਉਹਨਾਂ ਨੇ ਕਿ ਇੱਕ ਟੇਬਲ ਲਿਆ ਵੱਡਾ, ਉਹ ਟੇਬਲ ਦੇ ਉੱਤੇ ਉਹ ਕਿਤਾਬਾਂ ਰੱਖਤੀ ਰਖਵਾ ਦੀਆਂ ਥੋੜ੍ਹੀਆਂ, ਤੇ ਉਹਦੀ ਉਹ ਬਣਾ ਰਹੇ ਸੀਗੇ ਇੰਡੈਕਸ। ਉਹਨੇ ਫਿਰ ਮੈਨੂੰ ਉਹ ਚੋਂ ਕੋਈ ਪੰਜ ਸੱਤ ਚੀਜ਼ਾਂ ਦੇ ਦਿੱਤੀਆਂ। ਉਹ ਕਹਿੰਦਾ ਮੈਂ ਉੱਥੋਂ ਚੁੱਕੀਆਂ ਸੀ।
ਮਨਜੀਤ ਸਿੰਘ ਕਲਕੱਤਾ ਨੇ ਸਿੱਖ ਰੈਫਰੈਂਸ ਲਾਇਬਰਰੀ ਵਿੱਚ ਟੈਲੀਫੋਨ ਕੀਤਾ ਵੀ ਫੌਰਨ ਇੱਧਰ ਆਓ, ਤੇ ਮੈਂ ਪਰਿਕਰਮਾ ਦੇ ਵਿੱਚ ਹੀ ਹੀ ਚਲਾ ਗਿਆ ਤੇ ਜਾ ਕੇ ਫਤਿਹ ਬੁਲਾਈ। ਉਹਨਾਂ ਨੇ ਕਿਹਾ ਬੈਠ ਜਾਓ। ਉਹਨਾਂ ਨੇ ਮੈਨੂੰ ਉਹ ਲਿਫਾਫਾ ਦਿੱਤਾ ਵੀ ਇਸ ਲਿਫਾਫੇ ਨੂੰ ਰਸਤੇ ਵਿੱਚ ਨਹੀਂ ਖੋਲ੍ਹਣਾ। ਉਹ ਜਦੋਂ ਮੈਂ ਆ ਕੇ ਵੇਖਿਆ ਜੀ, ਉਹਦੇ ਵਿੱਚ ਜਿਹੜੀਆਂ ਪੁਰਾਣੀ ਲਾਇਬਰਰੀ ਦਾ ਹਿੱਸਾ ਸਨ, ਵੀ ਲਾਇਬਰਰੀ ਸੜੀ ਨਹੀਂ, ਲਾਇਬਰਰੀ ਚੁੱਕੀ ਗਈ ਹੈ, ਆਹ ਤੁਹਾਡੇ ਸਾਹਮਣੇ ਹੈ।
ਕਹਿਣ ਵਾਲੇ ਤਾਂ ਇਹ ਕਹਿੰਦੇ ਨੇ ਕਿ ਬਾਰਾਂ ਟਰੱਕ ਗਏ ਜੀ ਕਿਤਾਬਾਂ ਦੇ ਭਰ ਕੇ। ਕਿੱਥੇ ਗਈਆਂ ਉਹ ਕਿਤਾਬਾਂ? ਕਿੱਥੇ ਗਏ ਉਹ ਮਹਾਰਾਜ ਦੇ ਸਰੂਪ? ਕਿੱਥੇ ਗਏ ਉਹ ਜਿੰਨੇ ਹੁਕਮਨਾਮੇ ਸੀਗੇ ਉਹ ਸਾਰੇ? ਉਹ ਸੁਆਹ ਨਹੀਂ ਸੀ ਹੋਏ, ਉਹ ਸਿਰਫ ਔਰ ਸਿਰਫ ਸੁਆਹ ਉਹਨਾਂ ਮੈਗਜ਼ੀਨਾਂ ਦੀ ਸੀ। ਸੌ ਸਾਲ ਦੀ ਪੂਰੀ ਪੂਰੀ ਅਖਬਾਰ ਸੀਗੀ, ਕਈਆਂ ਕਈ ਅਖਬਾਰਾਂ ਪੂਰੇ ਸੌ ਸਾਲ ਸਾਲ ਦੀਆਂ ਉੱਥੇ ਪਈਆਂ ਸੀ। ਉਹ ਅਖਬਾਰਾਂ ਸਾਰੀਆਂ ਸੁਆਹ ਹੋਈਆਂ ਔਰ ਗੋਡੇ ਗੋਡੇ ਉੱਥੇ ਸੁਆਹ ਹੈਗੀ ਸੀ, ਜਿਸ ਸੁਆਹ ਵਿੱਚ ਜੀ ਮੇਰੇ ਪਤੀ ਦੇਵ ਗਏ ਸਨ ਜੀ, ਜਿਨ੍ਹਾਂ ਨੂੰ ਕਿਹਾ ਗਿਆ ਵੀ ਚਾਰਜ ਲਾਓ ਜੀ, ਆਹ ਲਓ ਚਾਬੀ ਤੇ ਲਾਇਬ੍ਰੇਰੀ ਦਾ ਚਾਰਜ, ਕਿਉਂਕਿ ਬਾਕੀ ਸਾਰਾ ਕੁਝ ਪੇਂਟ ਪੂੰਟ ਕਰ ਲਿਆ ਸੀ ਉਹਨਾਂ ਨੇ। ਤਾਂ ਉਹਨਾਂ ਨੇ ਲਿਖ ਕੇ ਦਿੱਤਾ ਸੀ, ਇਹ ਸਰਕਾਰੀ ਕਾਗਜ਼ਾਂ ਵਿੱਚ ਲਿਖਿਆ ਹੋਇਆ ਡਾਕੂਮੈਂਟ ਹੈ, ਜਿੱਥੇ ਉਹਨਾਂ ਨੇ ਲਿਖ ਕੇ ਦਿੱਤਾ ਕਿ ਲਾਇਬ੍ਰੇਰੀ ਸੜ ਕੇ ਸੁਆਹ ਹੋ ਗਈ ਹੈ ਔਰ ਮੈਂ ਸੁਆਹ ਦਾ ਚਾਰਜ ਲੈ ਲਿਆ। ਕੁਝ ਕਿਤਾਬਾਂ ਵਾਪਸ ਆਈਆਂ ਨੇ, ਜਿਹੜੇ ਪਹਿਲੋਂ ਕਹਿੰਦੇ ਸਨ ਉਹ ਸੜ ਗਈਆਂ ਨੇ, ਫਿਰ ਉਹ ਵਾਪਸ ਕਿਵੇਂ ਆ ਗਈਆਂ?
ਇਹ ਬਾਨਵੇਂ ਤਰਾਨਵੇਂ ਦੀ ਗੱਲ ਹੈ। ਸਰਕਾਰ ਨੇ ਸਾਨੂੰ ਕੁਝ ਦਿੱਤਾ ਵੀ ਅਸੀਂ ਤੁਹਾਨੂੰ ਕੁਝ ਰਿਕਾਰਡ ਦੇ ਰਹੇ ਹਾਂ, ਦਿੱਲੀ ਤੋਂ ਆ ਕੇ ਲੈ ਜਾਓ। ਤੇ ਮੈਂ ਤੇ ਬਲਬੀਰ ਸਿੰਘ, ਉਸ ਸਮੇਂ ਦੇ ਲਾਇਬ੍ਰੇਰੀਅਨ, ਅਸੀਂ ਜਾ ਕੇ ਅਸੀਂ ਵੀ ਸਮਾਨ ਛਾਂਟਿਆ ਉੱਥੋਂ। ਤਾਂ ਉਹਦੇ ਵਿੱਚੋਂ ਸਾਨੂੰ ਐਕਸੈਸ਼ਨ ਰਜਿਸਟਰ ਸੀ ਜਿਹੜੇ, ਉਹ ਤਿੰਨੇ ਹੀ ਲੱਭ ਗਏ। ਚੋਰ ਜਾਂਦਾ ਜਾਂਦਾ ਆਪਣੀ ਕੋਈ ਨਿਸ਼ਾਨੀ, ਆਪਣਾ ਕੋਈ ਉਹ ਮਤਲਬ ਪੈਰਾਂ ਦੇ ਨਿਸ਼ਾਨ ਉਹ ਛੱਡ ਜਾਂਦਾ ਹੈ। ਤੇ ਉਹ ਆਪਣਾ ਜਿਹੜਾ ਸਰਕਾਰ ਸੀ ਉਹ ਗਲਤੀ ਨਾਲ, ਭੁਲੇਖੇ ਨਾਲ, ਜਾਂ ਉਹਨਾਂ ਨੂੰ ਇਹ ਕਹਿ ਲਈਏ ਕਿ ਉਹਨਾਂ ਨੂੰ ਸ਼ਾਇਦ ਇੰਨਾ ਪਤਾ ਹੀ ਨਹੀਂ ਸੀ ਵੀ ਅਸੀਂ ਇਹਨਾਂ ਨੂੰ ਕੀ ਸੌਂਪਣਾ ਕਰ ਰਹੇ ਹਾਂ। ਸਰਕਾਰ ਨੇ ਸਾਨੂੰ ਇਹ ਤੇ ਦੇ ਦਿੱਤਾ ਵੀ ਆਹ ਲਓ, ਇੰਨਾ ਕੁ ਅਸੀਂ ਦੇ ਦਿੰਦੇ ਹਾਂ ਵੀ ਤੁਹਾਡੇ ਕੋਲ ਹੈ ਕੀ ਕੀ ਸੀ, ਆਹ ਤੁਹਾਨੂੰ ਦੱਸ ਦਿੰਦੇ ਹਾਂ, ਬਾਕੀ ਅਸੀਂ ਦੇਣਾ ਦੂਣਾ ਕੁਝ ਨਹੀਂ।
ਸਤਨਾਮ ਸਿੰਘ, ਜੋ ਅੱਜ ਅਕਾਲ ਤਖਤ ਦੇ ਪੰਜ ਪਿਆਰਿਆਂ ਵਿੱਚੋਂ ਇੱਕ ਹਨ, ਜਿਨ੍ਹਾਂ ਨੇ ਕੋਰਟ ਵਿੱਚ ਕੇਸ ਦਰਜ ਕੀਤਾ ਸੀ ਕਿ ਸਿੱਖ ਰੈਫਰੈਂਸ ਲਾਇਬਰਰੀ ਦਾ ਸਮਾਨ ਵਾਪਸ ਕੀਤਾ ਜਾਵੇ।
ਇਹ ਇਹ ਉਹਨਾਂ ਕਿਤਾਬਾਂ ਦੀ ਲਿਸਟ ਹੈ ਜੀ ਜਿਹੜੀਆਂ ਇੱਥੇ ਸਨ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸਨ ਸਿੱਖ ਰੈਫਰੈਂਸ ਲਾਇਬਰਰੀ ਵਿੱਚ। ਇਹ ਮਨਜੀਤ ਸਿੰਘ ਕਲਕੱਤਾ ਉਦੋਂ ਸੈਕਟਰੀ ਸੀਗੇ, ਉਹਨਾਂ ਨੂੰ ਮੈਂ ਮਿਲਿਆ ਤਾਂ ਉਹਨਾਂ ਨੇ ਲਾਇਬ੍ਰੇਰੀਅਨ ਜਿਹੜਾ ਸੀ ਇੱਥੇ, ਉਹਨਾਂ ਨੂੰ ਜਾ ਕੇ ਕਿਹਾ ਕਿ ਤੁਸੀਂ ਇਹਨਾਂ ਲਿਸਟ ਦੇ ਦਿਓ। ਲਗਭਗ ਇੱਕ ਸੌ ਅੱਸੀ ਪਚਾਸੀ ਜਿਹੜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅੰਗਰੇਜ਼ੀ ਵਿੱਚ, ਪੰਜਾਬੀ ਵਿੱਚ ਤੇ ਹਿੰਦੀ ਵਿੱਚ, ਉਹਨਾਂ ਸਾਰਿਆਂ ਦੀ ਟੋਟਲ ਜਿੰਨਾ ਵੀ ਲਾਇਬ੍ਰੇਰੀ ਵਿੱਚ ਜੋ ਵੀ ਹੁੰਦਾ ਸਾਰੇ ਦੀ ਇਹ ਲਿਸਟ ਹੈ। ਦੋ ਹਜ਼ਾਰ ਦੋ ਚ ਕੇਸ ਪਾਤਾ, ਕੇਸ ਸਾਡਾ ਹਾਈ ਕੋਰਟ ਦੇ ਵਿੱਚ ਐਂਟਰ ਹੋ ਗਿਆ। ਮੈਂ ਉੱਥੇ ਸਾਬਤ ਕਰ ਰਿਹਾ ਵੀ ਲਾਇਬ੍ਰੇਰੀ ਹੈਗੀ ਹੈ, ਲਾਇਬ੍ਰੇਰੀ ਸੜੀ ਨਹੀਂ ਹੈ, ਲਾਇਬ੍ਰੇਰੀ ਚੁੱਕ ਕੇ ਖੜੀ ਹੈ। ਸੱਤ ਤਰੀਕ ਨੂੰ ਲਾਇਬ੍ਰੇਰੀ ਇੱਥੋਂ ਚੱਕੀ ਗਈ ਹੈ ਲਾਇਬ੍ਰੇਰੀ ਹਾਲ ਚੋਂ। ਉਹਦਾ ਗਵਾਹ ਜਿਹੜਾ ਆਈ ਵਿਟਨੈਸ ਸੀ ਸਾਡੇ ਕੇਸ ਵਿੱਚ, ਉਹ ਸੀ ਸ਼ਬਦਲ ਸਿੰਘ ਤੇ ਰਣਜੀਤ ਸਿੰਘ ਨੰਦਾ। ਤੇ ਸ਼ਬਦਲ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਜਲੰਧਰ, ਅਗਲੇ ਦਿਨ ਰਣਜੀਤ ਸਿੰਘ ਨੰਦਾ ਨੇ ਕੀਤੀ ਤੇ ਉਹਨਾਂ ਨੇ ਕਿਹਾ ਜੀ ਹੁਣ ਅਸੀਂ ਰਿਟਾਇਰਮੈਂਟ ਸਾਡੀ ਹੋ ਗਈ, ਹੁਣ ਸਾਨੂੰ ਕਿਸੇ ਦਾ ਕੋਈ ਗੱਲ ਨਹੀਂ, ਸਿੱਖ ਰੈਫਰੈਂਸ ਲਾਇਬਰਰੀ ਬਿਲਕੁਲ ਸੜੀ ਨਹੀਂ, ਅਸੀਂ ਚੁੱਕ ਕੇ ਖੜੀ ਆ, ਇੱਕ ਸੌ ਅੱਸੀ ਬੋਰੀਆਂ ਅਸੀਂ ਭਰ ਕੇ ਲੈ ਕੇ ਗਏ ਆ, ਇਹ ਇੰਡੀਅਨ ਆਰਮੀ ਦੇ ਜਹਾਜ਼ ਦੇ ਵਿੱਚ ਉੱਥੇ ਏਅਰਪੋਰਟ ਤੇ ਰੱਖੀ ਹੈ, ਜਾ ਕੇ ਉਹਦੇ ਵਿੱਚ ਲੱਦੀ ਆ, ਫਿਰ ਦਿੱਲੀ ਲੈ ਕੇ ਗਏ ਆ, ਦਿੱਲੀਓਂ ਗਾਂਹ ਇਹ ਪਤਾ ਨਹੀਂ ਕਿੱਥੇ ਲੈ ਗਏ। ਉਸ ਤੋਂ ਬਾਅਦ ਜੱਜ ਨੇ ਕਹਿ ਦਿੱਤਾ ਵੀ ਜੋ ਵੀ ਸਮਾਨ ਹੈਗਾ, ਜੋ ਵੀ ਤੁਸੀਂ ਚੁੱਕ ਕੇ ਲਿਆਂਦਾ ਵਾਪਸ ਕਰੋ। ਤੇ ਭਾਰਤ ਸਰਕਾਰ ਇਹ ਤੇ ਮੰਨ ਹੀ ਗਈ ਹੈਗਾ, ਪਰ ਹੁਣ ਹੈ ਕਿੱਥੇ? ਚੋਰ ਨਹੀਂ ਦੱਸਦਾ ਹੁੰਦਾ ਮੈਂ ਸਮਾਨ ਕਿੱਥੇ ਰੱਖਿਆ।
ਮੇਰਾ ਪੱਕਾ ਵਿਸ਼ਵਾਸ ਆ ਉਹ ਇਹ ਹੈ ਕਿ ਇੱਕ ਦਿਨ ਐਸਾ ਜ਼ਰੂਰ ਆਏਗਾ ਜਿਸ ਦਿਨ ਸਿੱਖ ਕੌਮ ਤਲਾਸ਼ ਕਰ ਲਏਗੀ ਉਹਨਾਂ ਕਿਤਾਬਾਂ ਨੂੰ ਜਿਹੜੀਆਂ ਕਿਤਾਬਾਂ ਬਚੀਆਂ ਹੋਈਆਂ ਔਰ ਉਹਨਾਂ 'ਚ ਜਿਹੜੇ ਸੱਚ ਬਚੇ ਹੋਏ ਨੇ।
ਤੁਸੀਂ ਅੱਜ ਉੱਥੇ ਕੀ ਕਮੀਆਂ ਮਹਿਸੂਸ ਕਰਦੇ ਹੋ?
ਮੈਂ ਉਹਨਾਂ ਨੂੰ ਉਹ ਜਗ੍ਹਾਵਾਂ ਨਹੀਂ ਸਮਝਦੀ ਜਿੱਥੇ ਉਹ ਕੋਈ ਬੰਦੇ ਜਾਂਦੇ ਨੇ, ਕਿਤਾਬਾਂ ਪੜ੍ਹ ਕੇ ਆ ਜਾਂਦੇ ਨੇ। ਮੈਂ ਉਹਨਾਂ ਉਹਨਾਂ ਥਾਵਾਂ 'ਚੋਂ ਰੂਹਾਂ ਦੇਖਦੀ ਹਾਂ ਜਿਨ੍ਹਾਂ ਰੂਹਾਂ ਦੇ ਉਹ ਹਸਤ ਲਿਖਤ ਹੁਕਮਨਾਮੇ ਸਨ, ਜਿਹੜੀਆਂ ਪੁਸਤਕਾਂ ਨੂੰ ਬੜੀਆਂ ਬੜੇ ਮਹਾਂਪੁਰਖਾਂ ਦੇ ਹੱਥ ਲੱਗੇ ਹੋਏ ਨੇ, ਜਿਨ੍ਹਾਂ ਨੇ ਸੋਨੇ ਦੀ ਸਿਆਹੀ ਦੀ, ਸੋਨੇ ਨੂੰ ਲਿਕੁਇਡ ਬਣਾ ਕੇ ਉਹਦੀ ਸਿਆਹੀ ਨਾਲ ਲਿਖਿਆ ਹੋਇਆ ਇੱਕ ਮਹਾਰਾਜ ਦੀ ਬੀੜ ਹੈਗੀ ਸੀ। ਉਹਨੂੰ ਮਤਲਬ ਤੁਸੀਂ ਕਦੀ ਉਹਦਾ ਅੰਗ ਪਲਟਦੇ ਸੀਗੇ ਨਾ ਤੇ ਉਹ ਅਕਸ਼ਰ ਜਿਹੜੇ ਸਨ ਉਹ ਚਮਕਦੇ ਸਨ। ਉਹਨਾਂ ਨੂੰ ਸਾਫ਼ ਕਰਨ ਲੱਗਿਆ ਵੀ ਬੰਦਾ ਦਸ ਵਾਰੀ ਸੋਚਦਾ ਸੀ ਵੀ ਮੇਰਾ ਹੱਥ ਕਿਤੇ ਸਖਤੀ ਨਾਲ ਇਸ ਕਾਗਜ਼ ਤੇ ਨਾ ਲੱਗ ਜਾਏ। ਹੁਣ ਸੰਸਾਰ ਸੈਂਟੀਮੈਂਟਸ ਤੇ ਨਹੀਂ ਜੀਂਦਾ, ਸੋਲਿਡ ਚੀਜ਼ਾਂ ਤੇ ਜੀਂਦਾ। ਹੁਣ ਉਹ ਇਮੋਸ਼ਨਸ ਵਾਲੀਆਂ ਗੱਲਾਂ ਨਹੀਂ ਰਹੀਆਂ। ਮੈਂ ਤੇ ਉਹਨਾਂ ਥਾਵਾਂ ਦੀ ਮਿੱਟੀ ਸਮੇਟ ਸਮੇਟ ਕੇ ਘਰ ਲਿਆਈ ਹੋਈ ਹਾਂ ਜੀ, ਉਸ ਮਿੱਟੀ ਨੂੰ ਦੇਖ ਦੇਖ ਜਿਉਂਦੀ ਹਾਂ ਮੈਂ। ਐਸੀ ਗੱਲ ਨਹੀਂ ਹੈਗੀ। ਮੈਨੂੰ ਤਾਂ ਉਹ ਉਹ ਥਾਂ ਅੱਜ ਵੀ ਮੈਨੂੰ ਹਾੜੇ ਕੱਢਣ ਤੇ ਮਜਬੂਰ ਕਰ ਦਿੰਦੀ ਹੈ, ਜਿਸ ਥਾਂ ਤੇ ਬਹਿ ਜਾਂਦੇ ਸਨ ਸਰਦਾਰ ਸਾਹਿਬ, ਜਾਂ ਜਿਹੜੀ ਥਾਂ ਮੈਨੂੰ ਉਹ ਕਹਿ ਦਿੰਦੇ ਸਨ, ਤੂੰ ਉੱਥੇ ਜਾ, ਉਹ ਸਾਫ਼ ਕਰਿਆ, ਉਹ ਚੀਜ਼ਾਂ ਠੀਕ ਰੱਖਿਆ, ਉਹਨਾਂ ਨੂੰ ਉਦਾਂ ਕਰ ਲੈ, ਜਾਂ ਇਹਦੀ ਟਰਾਂਸਲੇਸ਼ਨ ਕਰ ਲਈਏ ਆਪਾਂ ਰਲ ਕੇ ਟਰਾਂਸਲੇਸ਼ਨ। ਮੇਰੇ ਲਈ ਤਾਂ ਉਹ ਸਥਾਨ ਅੱਜ ਵੀ ਪੂਜਨੀਕ ਹੈ ਜੀ। ਇਸ ਕਰਕੇ ਮੈਨੂੰ ਉਹਦੇ 'ਚ ਹਮੇਸ਼ਾ ਹੀ ਕੁਛ ਨਾ ਕੁਛ ਐਸਾ ਨਜ਼ਰ ਆਏਗਾ ਜਿਹੜਾ ਮੈਨੂੰ ਲੱਗੇਗਾ ਇਹ ਘੱਟ ਹੈ।
ਅਸੀਂ ਮੂੰਹੋਂ ਬੋਲੀਆਂ ਗੱਲਾਂ ਤਾਂ ਬਹੁਤ ਸੁਣ ਲੈਂਦੇ ਆ ਔਰ ਸਾਨੂੰ ਨਹੀਂ ਪਤਾ ਉਹ ਕਿੰਨੀਆਂ ਸੱਚ ਹੁੰਦੀਆਂ ਤੇ ਕਿੰਨੀਆਂ ਝੂਠ ਹੁੰਦੀਆਂ, ਪਰ ਜਿਹੜੇ ਸਬੂਤ ਸੀ ਉੱਥੇ, ਜਿਹੜੇ ਗੁਰੂਆਂ ਦੇ ਆਪਣੇ ਹੱਥ ਨਾਲ ਲਿਖੇ ਹੋਏ ਉਹਨਾਂ ਦੇ ਸਾਈਨ, ਉਹਨਾਂ ਨੂੰ ਤਾਂ ਕੋਈ ਕਹਿ ਨਹੀਂ ਸਕਦਾ ਕਿ ਇਹ ਝੂਠੇ ਨੇ ਜਾਂ ਬਣਾਏ ਗਏ ਨੇ। ਜ਼ਿਆਦਾ ਮੇਰੇ ਖਿਆਲ 'ਚ ਉਹਨਾਂ ਦੇ ਆਂਸੂਆਂ ਤੋਂ, ਉਹਨਾਂ ਦੇ ਹੰਝੂਆਂ ਤੋਂ ਸਾਨੂੰ ਐਕਸਪਲੇਨ ਹੋ ਰਿਹਾ ਸੀ ਕਿ ਉਹਨਾਂ ਨੇ ਉੱਥੇ ਕੀ ਕੀ ਦੇਖਿਆ ਹੈਗਾ ਜੋ ਅੱਜ ਦੀ ਡੇਟ 'ਚ ਅਸੀਂ ਮਿਸ ਕਰਦੇ ਹਾਂ। ਅੱਜ ਦੀ ਡੇਟ 'ਚ ਉਹ ਚੀਜ਼ਾਂ ਸਾਡੇ ਕੋਲ ਨਹੀਂ ਹੈਗੀਆਂ। ਉਹ ਚੀਜ਼ਾਂ ਅਨਮੋਲ ਸੀਗੀਆਂ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਲਗਾ ਸਕਦਾ, ਜਿਹੜੀਆਂ ਅੱਜ ਮਿਸਿੰਗ ਨੇ ਤੇ ਸ਼ਾਇਦ ਪਤਾ ਨਹੀਂ ਉਹ ਕਿੱਥੇ ਗਈਆਂ, ਕੌਣ ਲੈ ਕੇ ਗਿਆ ਤੇ ਉਹਨਾਂ ਚੀਜ਼ਾਂ ਨਾਲ ਕਿੱਦਾਂ ਦਾ ਸਲੂਕ ਹੋਇਆ, ਕੀ ਉਹਨਾਂ ਚੀਜ਼ਾਂ ਦਾ ਕੀਤਾ ਗਿਆ। ਜਿੱਦਾਂ ਇਹਦੇ ਆਨਸਰ ਮੁੱਕ ਗਏ ਨੇ, ਲੋਕਾਂ ਕੋਲ ਆਨਸਰ ਨਹੀਂ ਹੈਗੇ, ਇਸੇ ਤਰ੍ਹਾਂ ਇੱਕ ਦਿਨ ਇਹਦੇ ਕੁਐਸਚਨ ਵੀ ਖਤਮ ਹੋ ਜਾਣਗੇ।
ਕੋਰਟ ਨੇ ਸਰਕਾਰ ਨੂੰ ਆਰਡਰ ਕੀਤਾ ਹੈ ਕਿ ਸਿੱਖ ਰੈਫਰੈਂਸ ਲਾਇਬਰਰੀ ਦਾ ਸਮਾਨ ਵਾਪਸ ਕੀਤਾ ਜਾਵੇ। ਸਿੱਖ ਕੌਮ ਇਹ ਕੇਸ ਦਸ ਸਾਲ ਪਹਿਲਾਂ ਹੀ ਜਿੱਤ ਗਈ ਸੀ, ਪਰ ਅੱਜ ਤੱਕ ਕੁਝ ਵੀ ਵਾਪਸ ਨਹੀਂ ਆਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਦੇ ਸਕੱਤਰ ਸਰਦਾਰ ਦਲਮੇਖ ਸਿੰਘ ਨੇ ਸਾਨੂੰ ਇਹ ਦੱਸਿਆ ਕਿ ਕਮੇਟੀ ਨੇ ਭਾਰਤੀ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਨੂੰ ਚੌਵੀ ਚਿੱਠੀਆਂ ਲਿਖੀਆਂ ਕਿ ਸਿੱਖ ਰੈਫਰੈਂਸ ਲਾਇਬਰਰੀ ਵਿੱਚੋਂ ਚੁੱਕਿਆ ਗਿਆ ਸਮਾਨ ਵਾਪਸ ਕੀਤਾ ਜਾਵੇ, ਪਰ ਇਹਨਾਂ ਚਿੱਠੀਆਂ ਦਾ ਕੋਈ ਵੀ ਨਤੀਜਾ ਨਹੀਂ ਮਿਲਿਆ। ਹੁਣ ਸਿੱਖ ਕੌਮ ਦਾ ਫਰਜ਼ ਬਣਦਾ ਹੈ ਕਿ ਇਸ ਕੋਰਟ ਦੇ ਆਰਡਰ ਨੂੰ ਹਥਿਆਰ ਬਣਾ ਕੇ ਅੱਗੇ ਦੀ ਲੜਾਈ ਲੜਨ ਤੇ ਆਪਣਾ ਲੁੱਟਿਆ ਗਿਆ ਵਿਰਸਾ ਵਾਪਸ ਲਿਆਉਣ।